ਤੇ ਕਾਂਗਰਸੀ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹਣਾ, ਜਿਵੇਂ ਸ਼ਹੀਦ ਊਧਮ ਸਿੰਘ ਨੇ ਜਨਰਲ ਡਾਇਰ ਦਾ ਉਹ ਕਿੰਗਸਟਨ ਲੰਡਨ ਦੀ ਧਰਤੀ ਤੇ ਜਾ ਕੇ 23 ਸਾਲਾਂ ਬਾਅਦ ਬਦਲਾ ਲਿਆ ਸੀ ਨਾ, ਇਹਨਾਂ ਦੇ ਸ਼ਕਲਾਂ ਆਪਦੀਆਂ ਅੱਖਾਂ 'ਚ ਬੰਦ ਕਰ ਲਓ। ਫਿਰ ਇਹ ਨਾ ਹੋਵੇ ਜਿਹਨੇ ਅੱਜ ਸਾਡੇ ਲੀਡਰਾਂ ਦੀਆਂ ਬਾਹਾਂ ਫੜ ਫੜ ਕੇ ਧੱਕੇ ਮਾਰੇ ਐ, ਇਹ ਕੋਈ ਬਖਸ਼ਿਆ ਜਾਵੇ। ਇਹ ਗੱਲ ਦਾ ਧਿਆਨ ਕਰ ਲਿਓ, ਆਪਦੀਆਂ ਅੱਖਾਂ 'ਚ ਬੰਦ। ਸਾਡੇ ਸੀਐਲਪੀ ਲੀਡਰ ਨੂੰ ਹੱਥ ਪਾਇਆ, ਇਹ ਸੀਐਲਪੀ ਲੀਡਰ ਨੂੰ ਹੱਥ ਨਹੀਂ ਪਾਇਆ, ਇਹ ਕਾਂਗਰਸ ਦੇ ਹਰ ਲੀਡਰ ਦੇ ਪੱਗ ਨੂੰ ਲਾਹਿਆ ਇਸ ਮੁੱਖ ਮੰਤਰੀ ਪੰਜਾਬ। ਸੋ ਇਹ ਵਾਸਤੇ ਲੜਾਈ ਵਾਸਤੇ ਤਿਆਰ ਰਹੋ। ਹੋ ਸਕਦਾ ਆਪਾਂ ਨੂੰ ਪੰਜਾਬ ਦੀਆਂ ਸੜਕਾਂ ਜਾਮ ਕਰਨੀਆਂ ਪੈਣ, ਹੋ ਸਕਦਾ ਆਪਾਂ ਨੂੰ ਸਾਰੀਆਂ ਜੇਲ੍ਹਾਂ ਭਰਨੀਆਂ ਪੈਣ, ਜ਼ਿਲ੍ਹਿਆਂ ਵਾਈਜ਼ ਗ੍ਰਿਫਤਾਰੀਆਂ ਦੇਣੀਆਂ ਪੈਣ। ਉਹ ਕੀ ਕਹਿੰਦੇ ਆ, ਬਾਜਵਾ ਸਾਹਿਬ ਨੂੰ ਪਤਾ ਹੋਊ, ਸਦਾ ਨਾ ਬੁਲਬੁਲ,
ਸਦਾ ਨਾ ਬੁਲਬੁਲ ਬਾਗੀ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਾ ਮੌਜ ਬਹਾਰਾਂ।
ਸਦਾ ਨਾ ਬੁਲਬੁਲ ਬਾਗੀ ਬੋਲੇ, ਇਹ ਸਦਾ ਨਾ ਮੌਜ ਬਹਾਰਾਂ ਭਗਵੰਤ ਮਾਨ ਸਿਆਂ, ਇਹ ਸਦਾ ਨਹੀਂ ਰਹਿਣਾ, ਪੱਤਝੜ ਆਉਂਦੀ ਹੈ, ਇਹ ਆਉਂਦੀ ਹੈ, ਇਹ ਸਦਾ ਸਦਾ ਨਹੀਂ ਕੰਮ ਫੇਰ।
ਹਾਂ, ਸੁਣਾ ਸੁਣਾਓ, ਸੁਣੋ ਪੱਤਿਆ ਪਿਪਲੀ ਦਿਆ, ਸੁਣਾਓ, ਸੁਣੋ ਪੱਤਿਆ ਕਾਹਤੋਂ ਖੜਖੜ ਲਾਈ ਐ, ਦਿਨ ਬੀਤ ਗਏ ਪੁਰਾਣਿਆਂ ਦੇ, ਰੁੱਤ ਨਵਿਆਂ ਦੀ ਆਈ ਐ,
ਹਾਂ, ਪਿੱਪਲ ਦੇ ਪੱਤਿਆ ਕਾਹਤੋਂ ਖੜਖੜ ਲਾਈ ਐ, ਦਿਨ ਬੀਤ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਆ।
ਰੁੱਤ ਨਵਿਆਂ ਦੀ ਆਈ।
ਆਦੀਆਂ ਸਾਹਿਬ ਰੁੱਤ ਨਵਿਆਂ।
ਹਾਂ,
ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ ਕਿ ਅੱਜ ਮਨੋਕਾਮਨਾ ਪੂਰੀ ਕਰ ਲਾ ਮਿੱਤਰਾ। ਸਾਰੀ ਕਾਂਗਰਸ ਆਈ ਹੈ ਅੱਜ, ਸਾਰੀ ਨੂੰ ਡੱਕ ਕੇ ਅੰਦਰ ਦੇ ਦੇ, ਤੇਰੇ ਮਨ ਦੀ ਇੱਛਾ ਪੂਰੀ ਹੋ ਜਾਣੀ।
ਆ ਪ੍ਰਧਾਨ ਨੂੰ ਮਾਈਕ ਦੀ ਲੋੜ ਹੀ ਨਹੀਂ।
ਮੇਰੀ ਬੇਨਤੀ ਹੈ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਸਾਡੇ ਸੀਨੀਅਰ ਲੀਡਰ ਸਾਰੇ ਇੱਥੇ ਬੈਠੇ ਆ।
ਸਪੀਕਰ ਸਾਹਿਬ, ਸਪੀਕਰ ਸਾਹਿਬ
ਮੈਂ ਬੇਨਤੀ ਕਰਨੀ ਚਾਹੁੰਦਾ, ਕਈਆਂ ਦਾ ਗੋਡਾ ਦੁਖਦਾ ਜਾਂ ਢੂਈ 'ਚ ਦਿੱਕਤ ਹੈ, ਉਹ ਤਾਂ ਖੜੇ ਰਹਿਣ, ਲੇਕਿਨ ਦੂਜੇ ਸਾਥੀਆਂ ਨੂੰ ਬੇਨਤੀ ਹੈ ਕਿ ਬਾਈ ਜੀ ਜਿਹੜੇ ਇੱਧਰ ਖੜੇ ਆ, ਥੱਲੇ ਬਹਿਣ ਦੀ ਕਿਰਪਾਲਤਾ ਕਰਨ।
ਇੱਧਰ ਆ ਜਾਓ, ਆ ਇੱਥੇ।
ਬਹਿ ਜਾਓ ਵੀ, ਬਹਿ ਜਾਓ।
ਜਿਨ੍ਹਾਂ ਦੀ ਢੂਈ ਦੁਖਦੀ ਹੈ, ਗੋਡੇ 'ਚ ਆ, ਤ੍ਰਿਪਤ ਬਾਜਵਾ ਜੀ ਨੂੰ ਬਿਠਾਓ ਆਪਦੇ ਨਾਲ। ਉਹ ਹੈਲੋ, ਉਹ ਸੋਨੀ, ਉਹ ਐਮਸੀ ਸਾਹਿਬ, ਉਹ ਵਿਕਾਸ ਆ, ਬਿਠਾ ਤ੍ਰਿਪਤ ਜੀ ਨੂੰ ਆਪਦੇ ਨਾਲ ਖੜਾਓ। ਬਾਈ ਪਿੱਛੇ ਹੋ ਕੇ ਬੈਠੋ। ਲਾਡੀ ਜੀ ਬੈਠੋ, ਲਾਡੀ ਜੀ ਆਓ, ਇੱਥੇ ਆਓ। ਬਾਈ ਜੀ ਹੈਲੋ,
ਥੋੜੇ ਜਿਹੇ ਪਿੱਛੇ ਹੋ ਜਾਓ ਮੀਡੀਆ ਵਾਲੇ।
ਗੈਰੀ, ਤੂੰ ਬਹਿ ਨਹੀਂ ਰਿਹਾ, 4 ਘੰਟੇ ਹੋ ਗਏ, ਮੈਂ ਤੈਨੂੰ ਵੇਖੀ ਜਾਂਦਾ। ਬਹਿ ਜਾ, ਸਾਰੇ ਚੈਨਲਾਂ ਤੇ ਤੇਰੀ ਫੋਟੋ ਆ ਗਈ ਆ, ਬਹਿ ਜਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕਿੱਕੀ ਜੀ ਨੂੰ ਤੇ ਡਿੰਪਾ ਜੀ ਨੂੰ ਮਾਫੀ ਹੈ। ਬੇਬੀ ਜੀ ਅੱਗੇ ਆਓ, ਬੇਬੀ ਜੀ।
ਇਹਦੇ ਉੱਪਰ ਬਹਿ ਜਾਣਾ ਆ, ਬੰਨੀ ਜੀ ਦੇ ਉੱਤੇ ਬਹਿ ਜਾਣਾ।
ਭਾਈ ਆਦਰਨੀय ਭਾਈ ਸਾਹਿਬ, ਭਾਈ ਕੈਮਰੇ ਮਾੜੇ ਮਾੜੇ ਪਿੱਛੇ। ਭਾਈ ਜੀ, ਤੁਸੀਂ ਕਿਉਂ ਨਹੀਂ ਬਹਿੰਦੇ? ਪੰਨੂ ਸਾਹਿਬ, ਉਹ ਵੀ ਗੱਲ ਇਹ ਹੈ, ਗੱਲ ਇਹ ਹੈ, ਗੱਲ ਇਹ ਹੈ, ਸੁਣੋ।
ਸੁਣਾਓ ਸੁਣਾਓ ਪ੍ਰਧਾਨ ਜੀ, ਬੋਲੋ।
ਉਹ ਯਾਰ, ਆਹ ਗੱਲਾਂ ਤਾਂ ਬੰਦ ਕਰ ਦਿਓ।
ਵਿਪਨ ਭਾਈ, ਵਿਪਨ ਭਾਈ।
ਅੱਜ ਲੜਾਈ ਹੈ ਹੱਕ ਤੇ ਸੱਚ ਦੀ, ਤੇ ਜੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਾਨੂੰ ਡਰਾ ਲਿਆ ਤਾਂ ਫੇਰ ਆਪਣਾ ਕੁਝ ਨਹੀਂ ਵਟਿਆ ਜਾਣਾ, ਤੇ ਜੇ ਅੱਜ ਆਪਾਂ ਚੜ ਗਏ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਗੇ ਲਾ ਲਾਂਗੇ। ਅੱਜ ਪਤਾ ਲੱਗਣਾ ਕਿਉਂਕਿ ਸਾਜ਼ਿਸ਼ ਹੈ ਵੀ 5-6 ਘੰਟੇ ਅੰਦਰ ਬਹਾਉਣਗੇ, ਹੋ ਸਕਦਾ 10 ਘੰਟੇ ਬਾਹਣ। ਤੇ ਆਪਾਂ ਇਹ ਐਲਾਨ ਕਰ ਚੁੱਕੇ ਆ ਕਿ ਜਿਹੜਾ ਅੱਜ ਸੱਚੀ ਲੜਾਈ ਲੜਨ ਆਇਆ, ਜਿਹੜੇ ਕਿ ਸਾਰੇ ਆਏ ਆ, ਅੱਜ ਲੀਡਰਸ਼ਿਪ ਆ ਜਿਹੜੀ ਬੈਠੀ ਹੈ, ਇਹਨੇ ਫੈਸਲਾ ਕੀਤਾ ਕਿ ਜੇ ਰਾਤ ਤੱਕ ਵੀ ਇੱਥੇ ਸੌਣਾ ਪਿਆ ਤੇ ਆਪਾਂ ਰਾਤ ਨੂੰ ਵੀ ਇੱਥੇ ਸੌਣਾ ਤੇ ਅੱਜ ਲੜਾਈ ਲੜਨੀ ਹੈ। ਮੁੱਖ ਮੰਤਰੀ ਦੇ ਇਸ਼ਾਰਿਆਂ ਤੇ ਕੰਮ ਕਰਨ ਵਾਲੀ ਪੁਲਿਸ ਮੁਰਦਾਬਾਦ ਨੂੰ ਮੈਂ ਚੇਤਾਵਨੀ ਦੇਣਾ ਚਾਹਣਾ ਹੈ। ਮੈਂ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹਣਾ ਹੈ ਕਿ ਸਮੁੱਚੀ ਕਾਂਗਰਸ ਬੈਠੀ ਹੈ ਤੇ ਇੱਥੋਂ ਦੇ ਐਸਐਸਪੀ ਤੇ ਆ ਜਿਹੜੇ ਖੜੇ ਸਾਨੂੰ ਧੱਕੇ ਮਾਰਦੇ ਐ, ਇਹਨਾਂ ਨੂੰ ਵੀ ਮੈਂ ਕਹਿਣਾ ਚਾਹਣਾ ਤੇ ਕਾਂਗਰਸੀ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹਣਾ, ਜਿਵੇਂ ਸ਼ਹੀਦ ਊਧਮ ਸਿੰਘ ਨੇ ਜਨਰਲ ਡਾਇਰ ਦਾ ਉਹ ਕਿੰਗਸਟਨ ਲੰਡਨ ਦੀ ਧਰਤੀ ਤੇ ਜਾ ਕੇ 23 ਸਾਲਾਂ ਬਾਅਦ ਬਦਲਾ ਲਿਆ ਸੀ ਨਾ, ਇਹਨਾਂ ਦੇ ਸ਼ਕਲਾਂ ਆਪਦੀਆਂ ਅੱਖਾਂ 'ਚ ਬੰਦ ਕਰ ਲਓ, ਫਿਰ ਇਹ ਨਾ ਹੋਵੇ ਜਿਹਨੇ ਅੱਜ ਸਾਡੇ ਲੀਡਰਾਂ ਦੀਆਂ ਬਾਹਾਂ ਫੜ ਫੜ ਕੇ ਧੱਕੇ ਮਾਰੇ ਐ, ਇਹ ਕੋਈ ਬਖਸ਼ਿਆ ਜਾਵੇ। ਇਹ ਗੱਲ ਦਾ ਧਿਆਨ ਕਰ ਲਿਓ, ਆਪਦੀਆਂ ਅੱਖਾਂ 'ਚ ਬੰਦ।
ਉਹ ਇੱਕ ਪੁਲਿਸ ਕਰਮਚਾਰੀ ਸੀ, ਉਹ ਮੈਨੂੰ ਹੀ ਅੱਖਾਂ ਕੱਢੀ ਜਾਂਦਾ ਹੈ। ਮੈਂ ਲੰਘਣ ਲੱਗਿਆ, ਉਹ ਮੈਨੂੰ ਡਰਾ ਰਿਹਾ ਸੀ।
Shame, shame,
ਉਹ ਨਹੀਂ ਡਰਾ ਰਿਹਾ ਸੀ, ਉਹਦੇ ਪਿੱਛੇ ਪੰਜਾਬ ਦਾ ਮੁੱਖ ਮੰਤਰੀ ਡਰਾ ਰਿਹਾ ਸੀਗਾ।
ਉਹਨੂੰ ਕੀ ਸਮਝਦੇ ਆਪਾਂ?
ਸੋ ਮੇਰੀ ਬੇਨਤੀ ਹੈ, ਅੱਜ ਪਤਾ ਲੱਗ ਜੂ ਮੁੰਡਿਓ, ਮੈਂ ਤੁਹਾਨੂੰ ਕਹਿਣਾ ਚਾਹਣਾ, ਪਿੱਠ ਲਾ ਕੇ ਬੈਠੋ, 4-5 ਘੰਟੇ ਬਹਿਣਾ, ਐ ਬੈਠੇ ਵੀ ਅੱਧੇ ਘੰਟੇ ਨੂੰ ਉੱਠ ਖੜਾਂਗੇ।
ਠੋਕ ਕੇ ਬੈਠਾਂਗੇ।
ਤਾਂ ਹੀ ਤਾਂ ਧੱਕਾ ਕਰਦਾ। ਉਹਨਾਂ ਨੂੰ ਪਤਾ ਵੀ ਇਹ ਲੀਡਰ ਘੰਟੇ ਕੁ ਬਾਅਦ ਉੱਠ ਕੇ ਚਲੇ ਜਾਣਗੇ, ਥੱਕ ਜਾਣਗੇ। ਵੈਸੇ ਆਪਦੇ ਬਿਸਤਰੇ ਦਾ ਮੈਂ ਤਾਂ ਜਾਣਦਾ ਕੀ ਹੋਣਾ ਅੰਦਰ, ਜਿਸ ਪ੍ਰਕਾਰ ਦੀ ਨੀਅਤ ਹੈ, ਜਿਸ ਪ੍ਰਕਾਰ ਦੀ ਮਨਸ਼ਾ ਹੈ, ਮੇਰੀ ਇਹ ਬੇਨਤੀ ਹੈ, ਆਪਦਾ ਬਿਸਤਰਾ ਬੁਸਤਰਾ ਮੰਜਾ ਤੇ ਟੈਲੀਫੋਨ ਕਰ ਲਓ ਤੇ ਆਪਦੇ ਪ੍ਰੋਗਰਾਮ ਜਿਹੜੇ ਹੈਗੇ ਕੈਂਸਲ ਕਰ ਲਓ। ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਬਾਜਵਾ ਦੀ ਅਗਵਾਈ 'ਚ ਤੇ ਸਰਕਾਰੀਆ ਸਾਹਿਬ ਦੀ ਅਗਵਾਈ 'ਚ ਅੱਜ ਇੱਥੇ ਰਾਤ ਕੱਟਾਂਗੇ, ਇੱਥੇ ਹੀ ਕੱਟਾਂਗੇ।
ਪ੍ਰਧਾਨ ਜੀ, ਇੱਥੇ ਟੈਂਟ ਲਵਾ ਦਿਓ, ਇੱਥੇ ਟੈਂਟ ਲਵਾ ਦਿਓ ਇੱਥੇ ਹੀ।
ਉਹ ਨਹੀਂ, ਇਸ ਕਰਕੇ ਕਿ ਮਾਝੇ ਦੇ ਜਰਨੈਲ ਜਦੋਂ ਬਾਈ ਹਲੋ, ਜਦੋਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਗੁਰਕੀਰਤ ਸਿੰਘ, ਜਦੋਂ ਸਾਡੇ ਸਾਹਿਬੇ ਕਮਾਲ ਸਰਬੰਸਦਾਨੀ ਨੇ ਲੜਾਈ ਲੜੀ, ਉਦੋਂ ਫਿਰ ਮਾਈ ਭਾਗੋ ਮਾਝੇ ਦੀ ਜਨਨੀ ਆਈ, ਬਦਾਵਾ ਪਾੜਿਆ ਤੇ ਫਿਰ ਲੜਾਈ ਲੜੀ।
ਬੋਲੇ ਸੋ ਨਿਹਾਲ।
ਭੁੱਖਿਆਂ ਨੇ, ਤਿਹਾਇਆਂ ਨੇ ਫਿਰ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਸ਼ਹੀਦੀਆਂ ਦਿੱਤੀਆਂ।
ਤੇ ਮੈਨੂੰ ਉਮੀਦ ਹੈ ਡਾਕਟਰ ਅਮਰ ਸਿੰਘ ਜੀ, ਉਹਨਾਂ ਦੀ ਮੁਸਕਾਨ 'ਚ ਸਾਰਾ ਕੁਝ ਹੋ ਜਾਂਦਾ ਹੈ। ਅੱਜ ਉਹ ਵੀ ਇੱਥੇ ਬੈਠੇ ਹੈ। ਸੋ ਤਗੜੇ ਰਹੋ। ਮੈਂ ਕਹਿਣਾ ਚਾਹਣਾ, ये तीर सिपाही और घोड़े, मान साहब, ये तीर सिपाही और घोड़े सब ठाठ धरे रह जाएंगे। आंधी कांग्रेस की आएगी पर खच्चे उड़ जाएंगे, फिर तू ना बख्शिया जाएगा, ना होगी कोई फरियाद।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਰਾਜਾ ਵੜਿੰਗ ਤੇਰੀ ਸੋਚ ਤੇ।
ਮੇਰੀ ਮੇਰੀ ਬੇਨਤੀ ਹੈ,
ਪ੍ਰਧਾਨ ਤੇਰੀ ਸੋਚ ਤੇ।
ਮੇਰੀ ਬੇਨਤੀ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਪਰ ਮੈਨੂੰ ਅੱਜ ਇਸ ਗੱਲ ਦਾ, ਮੈਂ ਆ ਪੱਤਰਕਾਰ ਸਾਥੀ ਸਾਡੀਆਂ ਰੋਜ਼ ਖਬਰਾਂ ਲਾਉਂਦੇ ਆ, ਇੱਧਰ ਉੱਧਰ ਜਿਨ੍ਹਾਂ ਨੂੰ ਕਈਆਂ ਨੂੰ ਮਾਲ ਮਿਲਦਾ ਝਾੜੂ ਵਾਲਿਆਂ ਤੋਂ, ਸਾਰਿਆਂ ਨੂੰ ਨਹੀਂ, ਇੱਕ ਅੱਧੇ ਨੂੰ। ਉਹ ਕਹਿੰਦੇ ਕਾਂਗਰਸ ਇੱਧਰ ਉੱਧਰ ਦੀ ਲੜਾਈ ਹੈ, ਜਿੱਥੇ ਸਾਡੀ ਪੱਗ ਨੂੰ ਹੱਥ ਪਾ ਲਿਆ, ਅੱਜ ਸਾਰੀ ਕਾਂਗਰਸੀ ਉਹ ਚਿੰਡ ਤੋਂ ਲੈ ਕੇ ਇੱਥੋਂ ਤੱਕ ਇਕੱਠੇ ਬੈਠੇ ਆ। ਆਹ ਮਾੜਾ ਜਿਹਾ ਵਿਖਾ ਦਿਓ। ਔਰ ਮੈਂ ਕਾਂਗਰਸੀਆਂ ਨੂੰ ਵੀ ਕਹਿਣਾ ਚਾਹਣਾ, ਜਿਹੜੇ ਆ ਸਾਡੇ ਸਾਥੀ ਐ, ਘਬਰਾਇਆ ਨਾ ਕਰੋ। ਜਦੋਂ ਆਣ ਤੇ ਸ਼ਾਨ ਦੀ ਗੱਲ ਆ ਗਈ, ਉਦੋਂ ਇਹ ਸੂਰਬੀਰ ਯੋਧੇ ਤੇ ਸਾਡੇ ਲੀਡਰ ਮਰ ਮਿਟਣਗੇ, ਪੰਜਾਬ ਦੇ ਲੋਕਾਂ ਦੀ ਖਾਤਰ ਮਰ ਮਿਟਣਗੇ। ਪੰਜਾਬ ਦੇ ਲੋਕਾਂ ਦੀ ਪਿੱਛੇ ਨਹੀਂ ਹਟਾਂਗੇ। ਕਿਸੇ ਨੂੰ ਰਾਜ ਭਾਗ ਦਾ ਚਾਅ ਨਹੀਂ ਆ ਵੀ ਮੈਂ ਗੱਦੀ ਤੇ ਬਹਿਣਾ, ਉਹਨੇ ਬਹਿਣਾ। ਇਹ ਠੀਕ ਹੈ, ਮਾੜਾ ਮੋਟਾ ਇੱਧਰ ਚੱਲਦਾ ਰਹਿੰਦਾ, ਲੇਕਿਨ ਜਦੋਂ ਸਾਡੇ ਗਲਾਵੇਂ 'ਚ ਹੱਥ ਪਾ ਲਿਆ, ਜਦੋਂ ਪੰਜਾਬ ਦੀ ਅਣਖ ਔਰ ਗੈਰਤ ਦਾ ਸਵਾਲ ਹੋਇਆ, ਉਦੋਂ ਸਾਰੇ ਜਾਣੇ ਆਪਦਾ ਤਿਆਗ ਕਰਕੇ ਹਰ ਚੀਜ਼ ਦਾ ਇਕੱਠੇ ਹੋ ਕੇ ਲੜਾਈ ਲੜਾਂਗੇ।
ਪੰਜਾਬ ਦੀ ਸ਼ਾਂਤੀ ਭੰਗ ਨਹੀਂ ਹੋਣੀ।
ਸੋ 1900 ਇਹ 92 ਵਾਲੇ ਬੈਠੇ, ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਇਹ 92 ਵਾਲੇ ਆ। ਆ ਬਾਬਾ ਜੀ ਦੇ ਪੈਰਾਂ 'ਚ ਗੋਲੀਆਂ ਚੱਲੀਆਂ, ਮਲਕੀਤ ਸਿੰਘ ਦਾਖਾ 92 ਵਾਲਾ ਬੈਠਾ, ਰੇਨਵਾ ਸਾਹਿਬ ਬੈਠੇ ਆ, ਉਹ ਤਰਲੋਚਨ ਸਿੰਘ ਸੂਰ ਸਾਹਿਬ ਬੈਠੇ ਆ, ਆ ਰੰਧਾਵਾ ਸਾਹਿਬ ਦਾ ਪਰਿਵਾਰ। ਇਹਨਾਂ ਲੋਕਾਂ ਨੇ ਜਦੋਂ ਪੰਜਾਬ 'ਚ ਕੋਈ ਇਲੈਕਸ਼ਨ ਨਹੀਂ ਲੜਦਾ ਸੀ, ਪੰਜਾਬ 'ਚ ਅੱਗ ਬਲ ਰਹੀ ਸੀ, ਸਾਰੇ ਰਾਜਨੀਤਿਕ ਦਲ ਭੱਜ ਗਏ। ਇਹਨਾਂ ਲੋਕਾਂ ਨੇ ਅੱਤਵਾਦ ਦਾ ਇਹ ਫਰਮਾਨ ਸੀਗਾ ਕਿ ਜਿਹੜਾ ਚੋਣ ਲੜੇਗਾ ਉਹਦੇ ਬੱਚੇ ਮਾਰ ਦਿਆਂਗੇ, ਜਿਹੜਾ ਚੋਣ ਲੜੇਗਾ ਉਹਨੂੰ ਗੱਡੀ ਚੜਾ ਦਿਆਂਗੇ। ਆ ਤੁਹਾਡੇ ਪਿੰਡ ਚੋਂ, ਤੁਹਾਡਾ ਪਿੰਡ ਕਿਹੜਾ?
ਰਕਬਾ ਪਿੰਡ।
ਰਕਬਾ ਪਿੰਡ ਬਾਬਾ ਜੀ ਦਾ।
ਇੱਕ ਵੋਟ ਪਈ ਆ।
ਇਹਨੂੰ ਟਿਕਟ ਨਹੀਂ ਮਿਲੀ ਹਜੇ ਤੱਕ। ਦੋ ਗੋਲੀਆਂ ਪੱਟਾਂ 'ਚ ਲੱਗੀਆਂ, ਕਦੇ ਲਾਲਚ ਨਹੀਂ ਕੀਤਾ ਹਜੇ ਤੱਕ। ਕਾਂਗਰਸੀ ਹੈ, ਕਿਸੇ ਨੇ ਚੇਅਰਮੈਨੀ ਨਹੀਂ ਚੱਜ ਦੀ ਦਿੱਤੀ। ਇੱਕ ਵੋਟ ਪਈ ਸੀ 92 ਚ, ਇੱਕ ਵੋਟ ਪਿੰਡ 'ਚ, ਕੋਈ ਵੋਟ ਨਹੀਂ ਪਾਉਣਾ ਆ। ਉਹ ਪਈ ਕੇ ਕੇ ਬਾਵਾ ਦੀ ਵੋਟ। ਇਹੋ ਜਿਹੇ ਮਰਜੀਵੜੇ ਕਾਂਗਰਸ ਕੋਲੇ ਹੈਗੇ ਆ। ਤੇ ਬੇਅੰਤ ਸਿੰਘ ਉੱਠਿਆ, ਸਰਦਾਰ ਬੇਅੰਤ ਸਿੰਘ ਉੱਠਿਆ, ਮਰਹੂਮ ਮੁੱਖ ਮੰਤਰੀ, ਜਜ਼ਬਾ ਸੀਗਾ ਉਹਦੇ ਪਰਿਵਾਰ ਦਾ। ਨੌਜਵਾਨ ਸਾਥੀ ਬੈਠਾ ਗੁਰਕੀਰਤ ਸਿੰਘ ਕੋਟਲੀ, ਓਏ ਸਰੀਰ ਦੇ ਚਥੜੇ ਚਥੜੇ ਉੱਡ ਗਏ, ਓਏ ਬੋਟੇ ਬੋਟੇ ਹੋ ਗਏ, ਇਕੱਠੇ ਕਰਕੇ ਲਿਆਂਦੇ, ਲੇਕਿਨ ਪੰਜਾਬ ਦੀ ਸ਼ਾਂਤੀ ਬਰਕਰਾਰ ਕਾਂਗਰਸ ਪਾਰਟੀ ਦੇ 92 ਉਸ ਵੇਲੇ ਦੇ ਐਮਐਲਏ ਨੇ ਤੇ ਮੁੱਖ ਮੰਤਰੀ ਬੇਅੰਤ ਸਿੰਘ ਨੇ ਕੀਤੀ, ਹੋਰ ਕਿਸੇ ਨੇ ਨਹੀਂ ਕੀਤੀ, ਜਿਹੜਾ ਹੱਸਦਾ ਵਸਦਾ ਪੰਜਾਬ ਸੀ।
ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਆ ਸਰਦੂਲ ਸਿੰਘ ਜੀ ਬਡਾਲਾ ਸਾਹਿਬ, ਡੈਨੀ ਦੇ ਪਿਤਾ ਜੀ, ਇਹਨਾਂ ਦੀਆਂ ਗੱਡੀਆਂ 'ਚ ਅਸੀਂ ਘੁੰਮਦੇ ਹੁੰਦੇ ਸੀ, ਇਹਨਾਂ ਦੇ ਨਾਨਾ ਜੀ।
ਇਹਨਾਂ ਦੇ ਸਿਰ ਤੇ।
ਸੋ ਇਹ ਇਤਿਹਾਸ ਹੈ ਕਾਂਗਰਸ ਪਾਰਟੀ ਦਾ। ਕਈ ਵਾਰ ਇਹ ਮੁੰਡੇ ਜੇ ਉਤੇਜਨਾ ਚ ਆ ਜਾਂਦੇ, ਦਿਓ ਸਾਨੂੰ ਐਮਐਲਏ, ਨਹੀਂ ਅਸੀਂ ਚੱਲੇ ਆ।
ਇਹਦੇ ਕਿਹੜਾ ਕੰਡੇ ਲੱਗੇ ਆ? ਅਜੇ ਕੱਟ ਲੂਗਾ। ਅੱਛਾ।
ਆ ਤੁਹਾਡੇ ਬੈਠੇ ਸਾਹਮਣੇ ਆ ਦਾਖਾ ਸਾਹਿਬ ਵਰਗੇ, ਇਹ ਪ੍ਰੇਰਨਾ ਤਾਂ ਸਾਨੂੰ ਲੈਣੀ ਪੈਣੀ ਹੈ। ਇਹਨਾਂ ਦੇ ਪਰਿਵਾਰ ਨੇ ਆ ਸਾਡੇ ਕਾਕਾ ਜੀ, ਨਾਭਾ ਜੀ, ਫਾਊਂਡਰ ਮੈਂਬਰ ਸੀ ਮਹਿਲਾ ਕਾਂਗਰਸ ਦੇ ਮਾਤਾ ਜੀ। ਕਿਹੜੇ ਵੇਲੇ ਤੋਂ ਕਾਂਗਰਸ ਪਾਰਟੀ ਦੀ ਐ ਝੰਡਾ ਫੜ ਕੇ ਰੱਖਿਆ। ਸੋ ਮੇਰੀ ਬੇਨਤੀ ਹੈ, ਅਸੀਂ ਸੰਘਰਸ਼ ਕਰਨਾ ਛੱਡਤਾ ਕਿਉਂਕਿ ਸਾਨੂੰ ਇਹੋ ਜਿਹੇ ਲੀਡਰ ਮਿਲ ਗਏ ਜਿਹੜੇ 5 ਸਟਾਰ ਕੰਮ ਕਰਦੇ ਸਨ, ਜਿਹੜੇ ਵੱਡੇ ਵੱਡੇ ਮਹਿਲਬਾੜੀਆਂ ਚ ਰਹਿੰਦੇ ਸੀ। ਸਾਡੇ ਵੀ ਸਰੀਰ ਉਹੋ ਜਿਹੇ ਹੋ ਗਏ, ਸਾਡੀ ਲੜਨ ਦੀ ਜਿਹੜੀ ਆਦਤ ਹੈ, ਸਮਰੱਥਾ ਉਹ ਘਟ ਗਈ। ਇਸ ਕਰਕੇ ਇਹੋ ਜਿਹੀਆਂ ਸਰਕਾਰ ਸਾਡੇ ਤੇ ਤਸੱਦਦ ਕਰਨ ਲੱਗ ਪਈ ਹੈ। ਨਹੀਂ ਤਾਂ 50 ਵਾਰੀ ਸੋਚਦਾ ਪੰਜਾਬ ਦਾ ਮੁੱਖ ਮੰਤਰੀ ਸੀਐਲਪੀ ਲੀਡਰ ਤੇ ਪਰਚਾ ਦਰਜ ਕਰਨ ਲੱਗਿਆ। ਉਹਨਾਂ ਦੇ ਮਨ 'ਚ ਭੁਲੇਖਾ ਸੀ ਵੀ ਕਾਂਗਰਸ ਨੇ ਇਕੱਠੇ ਨਹੀਂ ਹੋਣਾ ਤੇ ਮੈਂ partap singh bajwa ਤੇ ਪਰਚਾ ਦਰਜ ਕਰ ਦਿਆਂ। ਅੱਜ ਦਾ ਤੁਹਾਡਾ ਇਕੱਠ, ਅੱਜ ਦਾ ਤੁਹਾਡਾ ਇੱਥੇ ਆਉਣਾ ਸਦੀਕ ਸਾਹਿਬ, ਇਹ ਸਬੂਤ ਹੈਗਾ ਕਿ ਤੁਸੀਂ ਲੋਕਾਂ ਨੇ ਇਹ ਦੱਸਤਾ ਵੀ ਸਾਡਾ ਇੱਕ ਹੈ। ਗੁਰਜੀਤ ਸਿੰਘ ਔਜਲਾ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਸਾਡਾ ਭਰਾ, ਇਹ ਸਾਡੇ ਨਾਲੋਂ ਜ਼ਿਲ੍ਹਾ ਪ੍ਰਧਾਨ ਹੁੰਦਾ ਸੀ, ਉੱਠਿਆ ਔਰ ਲੜਾਈ ਲੜਦਾ, ਜਿੱਥੇ ਇਹਨੂੰ ਕਹਿੰਦੇ ਉੱਥੇ ਖੜਾ ਹੁੰਦਾ। ਸੋ ਕਈ ਲੀਡਰ ਸਾਡੇ ਆ ਨਹੀਂ ਸਕੇ ਹੋਣੇ, ਬਹੁਤ ਸਾਡੇ ਸੀਨੀਅਰ ਲੀਡਰ ਪਿੱਛੇ ਖੜੇ ਹੈ।
ਆ ਇੱਕ ਬੋਤਲ ਖੋਲ ਕੇ ਪ੍ਰਧਾਨ ਨੂੰ ਘੁੱਟ ਭਰਾਓ ਯਾਰ।
ਸੋ ਮੇਰੀ ਬੇਨਤੀ ਹੈ, ਆਪਾਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਆਪਦੀ ਜਦੋਜਹਿਦ ਜਾਰੀ ਰੱਖਣੀ ਹੈ। ਬਾਜਵਾ ਸਾਹਿਬ ਨੇ ਕੁਝ ਨਹੀਂ ਕਿਹਾ। ਬਾਜਵਾ ਸਾਹਿਬ ਨੇ ਕਿਹਾ ਕਿ ਮੈਨੂੰ ਡਰ ਹੈ, ਮੇਰੇ ਕੋਲੇ ਇਤਲਾਹ ਹੈ ਕਿ ਇਹ ਹੈਂਡ ਗ੍ਰੇਨੇਡ ਪੰਜਾਬ ਚ ਆਇਆ ਹੈ। ਮੁੱਖ ਮੰਤਰੀ ਬਾਜਵਾ ਸਾਹਿਬ ਨੂੰ ਬੋਲਣ ਨਹੀਂ ਦਿੰਦਾ ਵਿਧਾਨ ਸਭਾ।
ਤੁਸੀਂ ਵੇਖਿਆ, ਪੁਲਿਸ ਗੱਲ ਨਹੀਂ ਸੁਣਦੀ। ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਦੀ ਚਿੰਤਾ ਅਸੀਂ ਟੈਲੀਵਿਜ਼ਨ ਤੇ ਜ਼ਾਹਿਰ ਕੀਤੀ ਹੈ। ਸੋ ਇਸ ਤੋਂ ਬਾਅਦ ਬਾਜਵਾ ਸਾਹਿਬ ਨੇ ਹੋਰ ਕੁਝ ਨਹੀਂ ਕਿਹਾ। ਸਾਡੇ ਸੀਐਲਪੀ ਲੀਡਰ ਨੂੰ ਹੱਥ ਪਾਇਆ। ਇਹ ਸੀਐਲਪੀ ਲੀਡਰ ਨੂੰ ਹੱਥ ਨਹੀਂ ਪਾਇਆ, ਇਹ ਕਾਂਗਰਸ ਦੇ ਹਰ ਲੀਡਰ ਦੇ ਪੱਗ ਨੂੰ ਲਾਇਆ ਇਸ ਮੁੱਖ ਮੰਤਰੀ ਪੰਜਾਬ। ਸੋ ਇਹ ਵਾਸਤੇ ਲੜਾਈ ਵਾਸਤੇ ਤਿਆਰ ਰਹੋ। ਹੋ ਸਕਦਾ ਆਪਾਂ ਨੂੰ ਪੰਜਾਬ ਦੀਆਂ ਸੜਕਾਂ ਜਾਮ ਕਰਨੀਆਂ ਪੈਣ, ਹੋ ਸਕਦਾ ਆਪਾਂ ਨੂੰ ਸਾਰੀਆਂ ਜੇਲ੍ਹਾਂ ਭਰਨੀਆਂ ਪੈਣ, ਜ਼ਿਲ੍ਹਿਆਂ ਵਾਈਜ਼ ਗ੍ਰਿਫਤਾਰੀਆਂ ਦੇਣੀਆਂ ਪੈਣ। ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ ਕਿ ਅੱਜ ਮਨੋਕਾਮਨਾ ਪੂਰੀ ਕਰ ਲਾ ਮਿੱਤਰਾ। ਸਾਰੀ ਕਾਂਗਰਸ ਆਈ ਹੈ ਅੱਜ, ਸਾਰੀ ਨੂੰ ਡੱਕ ਕੇ ਅੰਦਰ ਦੇ ਦੇ, ਤੇਰੇ ਮਨ ਦੀ ਇੱਛਾ ਪੂਰੀ ਹੋ ਜਾਣੀ। ਕੋਈ ਮਨ ਦੇ ਵਿੱਚ ਇੱਛਾ ਰਹਿਣੀ ਨਹੀਂ ਚਾਹੀਦੀ। ਸੋ ਮੇਰੀ ਬੇਨਤੀ ਹੈ, ਓਏ ਕਾਂਗਰਸੀ ਭਰਾਓ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ 23 ਸਾਲਾਂ ਦੀ ਉਮਰ ਦੇ ਵਿੱਚ ਫਾਂਸੀ ਦਾ ਫੰਦਾ ਚੁੰਮਿਆ ਤੇ ਇਸ ਪੰਜਾਬ ਨੂੰ, ਇਸ ਦੇਸ਼ ਨੂੰ ਆਜ਼ਾਦੀ ਦਿੱਤੀ। ਜੇ ਸ਼ਹੀਦ ਆਜ਼ਮ ਭਗਤ ਸਿੰਘ ਇਹ ਸੋਚਦਾ ਮੈਂ ਫਾਂਸੀ ਦਾ ਫੰਦਾ ਕਿਉਂ ਚੁੰਮਾਂ, ਮੈਂ ਵਿਆਹ ਕਰਾਵਾਂਗਾ, ਬੱਚੇ ਪੈਦਾ ਕਰਾਂਗਾ, ਰਾਜਨੀਤੀ ਕਰਾਂਗਾ, ਤਾਂ ਫੇਰ ਇਹ ਮੁਲਕ ਆਜ਼ਾਦ ਨਹੀਂ ਹੋਣਾ ਸੀ। ਇਹ ਮੁਲਕ ਇਸ ਕਰਕੇ ਬੈਂਸ ਸਾਹਿਬ ਆਜ਼ਾਦ ਹੋਇਆ ਕਿਉਂਕਿ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਇੱਥੇ ਸ਼ਹੀਦ ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਸੋ ਇਸ ਕਰਕੇ ਮੁਲਕ ਆਜ਼ਾਦ ਹੋਇਆ। ਕਰਤਾਰ ਸਿੰਘ ਸਰਾਭਾ ਜਦੋਂ ਫਾਂਸੀ ਦੇ ਫੰਦੇ ਤੇ ਚੜਨ ਲੱਗਿਆ ਤੇ ਉਦੋਂ ਉਹਨਾਂ ਨੇ ਕਿਹਾ, ਉਹ ਫਾਂਸੀ ਦੇ ਫੰਦੇ ਤੇ ਚੜਨਾ, ਤੇ ਕਰਤਾਰ ਸਿੰਘ ਸਰਾਭਾ ਕਹਿੰਦਾ, ਜਲਦੀ ਲੈ ਕੇ ਜਾਓ, ਮੈਨੂੰ ਫਾਂਸੀ ਦਿਓ, ਮੈਂ ਮਰਨਾ ਚਾਹੁੰਦਾ ਔਰ ਮਰ ਕੇ ਦੁਬਾਰੇ ਜਨਮ ਲੈਣਾ ਚਾਹੁੰਦਾ, ਤਾਂ ਜੋ ਮੈਂ ਚਾਹੁੰਦਾ ਕਿ ਦੋ ਵਾਰੀ ਮੈਂ ਦੇਸ਼ ਦੀ ਆਜ਼ਾਦੀ ਦੇ ਵਾਸਤੇ ਮੈਂ ਫਾਂਸੀ ਦੇ ਫੰਦੇ ਤੇ ਚੜ੍ਹਾਂ। ਇਹ ਸੋਚ ਕੇ
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਸੋ ਚਿੰਤਾ ਨਾ ਕਰੋ, ਸਮਾਂ ਆਉਂਦਾ ਜਾਂਦਾ ਰਹਿੰਦਾ, ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਸੋ ਸਦਾ ਉਹ ਕੀ ਕਹਿੰਦੇ ਆ, ਬਾਜਵਾ ਸਾਹਿਬ ਨੂੰ ਪਤਾ ਹੋਊ, ਸਦਾ ਨਾ ਬੁਲਬੁਲ,
ਸਦਾ ਨਾ ਬੁਲਬੁਲ ਬਾਗੀ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਾ ਮੌਜ ਬਹਾਰਾਂ।
ਸਦਾ ਨਾ ਬੁਲਬੁਲ ਬਾਗੀ ਬੋਲੇ, ਇਹ ਸਦਾ ਨਾ ਮੌਜ ਬਹਾਰਾਂ ਭਗਵੰਤ ਮਾਨ ਸਿਆਂ, ਇਹ ਸਦਾ ਨਹੀਂ ਰਹਿਣਾ। ਪੱਤਝੜ ਆਉਂਦੀ ਹੈ, ਇਹ ਆਉਂਦੀ ਹੈ, ਇਹ ਸਦਾ ਸਦਾ ਨਹੀਂ ਕੰਮ ਫੇਰ।
ਹਾਂ ਸੁਣਾ, ਸੁਣਾਓ, ਸੁਣੋ ਪੱਤਿਆ ਪਿਪਲੀ ਦਿਆ, ਸੁਣਾਓ, ਸੁਣੋ ਪੱਤਿਆ ਕਾਤੋਂ ਖੜਖੜ ਲਾਈ ਐ, ਦਿਨ ਬੀਤ ਗਏ ਪੁਰਾਣਿਆਂ ਦੇ, ਰੁੱਤ ਨਵਿਆਂ ਦੀ ਆਈ ਐ,
ਹਾਂ, ਪਿੱਪਲ ਦੇ ਪੱਤਿਆ ਕਾਹਤੋਂ ਖੜਕੜ ਲਾਈ ਐ, ਦਿਨ ਬੀਤ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਆ।
ਰੁੱਤ ਨਵਿਆਂ ਦੀ ਆਈ।
ਆਦੀਆਂ ਸਾਹਿਬ ਰੁੱਤ ਨਵਿਆਂ।
ਹਾਂ,
ਉਹ ਯਾਰ ਐਡੇ ਐਡੇ ਮੇਰੇ ਸਤਿਕਾਰਯੋਗ ਲੀਡਰ ਬੈਠੇ ਆ, ਜਿਹਨੂੰ ਮੋਢੇ ਤੇ ਹੱਥ ਰੱਖਦੇ ਆ, raja warring ਦਾ 5 ਕਿਲੋ ਖੂਨ ਵਗ ਜਾਂਦਾ ਜਦੋਂ ਰੰਧਾਵਾ ਕਹਿੰਦਾ ਰਾਜੇ ਤੇਰੇ ਨਾਲ ਹੈ।
ਇਹ ਬਲਡੋਜ਼ਰ ਸਾਡਾ ਪਾਰਟੀ ਦਾ ਨਿਕਲ ਜਾਂਦਾ, ਤੈਅ ਕਰ ਦਿੰਦਾ।
ਇਹ ਸਾਰੇ। ਸੋ ਮੇਰੀ ਇਹ ਬੇਨਤੀ ਹੈ, ਸਾਰੇ ਜਾਣੇ ਤਕੜੇ ਹੋ ਕੇ ਲੜਾਈ ਲੜਨੀ ਹੈ ਤੇ ਥੱਕ ਨਾ ਜਾਇਓ ਬੀਬੀਆਂ। ਮੈਂ ਰੰਧਾਵਾ ਬੀਬੀ ਦਾ ਧੰਨਵਾਦ ਕਰਨਾ ਚਾਹੁੰਦਾ ਆ। ਮੇਰੀ ਜਿਹੜੀ ਭੈਣ ਸਵਰਨਜੀਤ ਕੌਰ, ਜਿਹੜੀ ਹਮੇਸ਼ਾ ਅੱਗੇ ਖੜੀ ਹੁੰਦੀ ਹੈ, ਇਹ ਲੜਾਈ ਲੜਦੀ ਹੈ ਹਮੇਸ਼ਾ। ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਬੀਬੀਆਂ ਦਾ ਕਿ ਜਿਹੜੀਆਂ ਵਿਚਾਰੀਆਂ ਅੱਜ ਨਾਲ ਖੜੀਆਂ, ਤੁਹਾਡਾ ਹਮੇਸ਼ਾ ਖੜਦੀਆਂ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ। ਯੂਥ ਕਾਂਗਰਸ ਦਾ, ਨੌਜਵਾਨ ਸਾਥੀਆਂ ਦਾ, ਜ਼ਿਲ੍ਹੇ ਪ੍ਰਧਾਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਮੈਂ ਐਨਐਸਯੂਆਈ ਦਾ ਤੇ ਐਨਐਸਯੂਆਈ ਦੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ। ਸੋ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ।